ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ ਮਹਿਲਾ ਪੰਜਵਾਂ ਘਰ ਅੱਠਵਾਂ ਦੁਬਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Gur Ka Bachan Basai Ji Nale, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਇ ਨ ਸਾਕੈ ਜਾਲੇ। ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਦੀ ਧੁਨ ਤੇ ਆਧਾਰਿਤ ਕਰਨ ਜਾ ਰਹੇ ਹਾਂ। ਤੇ ਪਹਿਲਾਂ ਸਿੱਖਦੇ ਹਾਂ ਸਥਾਈ, ਗਾਇਨ ਕਰਦੇ ਹਾਂ ਅਤੇ ਕੱਲੇ ਕੱਲੇ ਸੁਰ ਤੇ ਸਿੱਖਾਂਗੇ। ਉਸ ਤੋਂ ਬਾਅਦ ਅੰਤਰਾ ਆਪਾਂ ਦੇਖਾਂਗੇ ਜੋ ਕਿ ਸਥਾਈ ਦੀ ਦੂਜੀ ਪੰਕਤੀ ਵਾਂਗ ਹੀ ਹੈ। ਤੇ ਗਾਇਨ ਕਰਦੇ ਹਾਂ। ਗਾਇਨ ਕਰਨ ਤੋਂ ਪਹਿਲਾਂ ਆਪਾਂ ਸੁਰ ਦੇਖ ਲਈਏ ਇੱਕ ਵਾਰ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਪਾ ਤੱਕ ਸ਼ਬਦ ਦਾ ਚਲਨ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਗਾ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ। ਉਸ ਤੋਂ ਬਾਅਦ ਮਾ ਤੀਵਰ, ਪਾ ਸ਼ੁੱਧ, ਧਾ ਸ਼ੁੱਧ ਔਰ ਹਲਕਾ ਜਿਹਾ ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸਾ ਤੱਕ ਹੀ ਹੈ। ਤੇ ਪਹਿਲਾਂ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਲੇਵੈ ਪਾਇ ਨ ਸਾਕੈ ਜਾਲੇ, ਪਾਇ ਨ ਸਾਕੈ ਜਾਲੇ, Gur Ka Bachan Basai Ji Naale. Gur Ka Bachan Basai Ji Naale, Gur Ka Bachan Basai Ji Naale। ਤੇ ਹੁਣ ਆਪਾਂ ਸਿੱਖਦੇ ਹਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ ਧਿਆਨ ਨਾਲ ਸਿੱਖਣਾ ਹੈ। ਸਥਾਈ ਦਾ ਜਿਹੜੀ ਸੈਕਿੰਡ ਪੰਕਤੀ ਹੈ, ਆਪਾਂ ਸ਼ੁਰੂ 'ਚ ਹੀ ਦੱਸ ਆਏ ਹਾਂ ਕਿ ਅੰਤਰਾ ਸੇਮ ਉਸੇ ਤਰੀਕੇ ਨਾਲ ਹੈ। ਤੇ ਦੇਖਦੇ ਹਾਂ। ਗੁਰ ਕਾ ਗੁਰ ਕਾ ਗੁਰ ਕਾ ਬਚਨ ਬਸੈ ਜੀ ਨਾਲੇ, Gur Ka Bachan Basai Ji Nale। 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 ਇਸ ਤੋਂ ਬਾਅਦ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਪਾਹਿ ਨ ਸਾਕੈ ਜਾਲੇ। ਪਾਹਿ ਨ ਸਾਕੈ ਜਾਲੇ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਪਾਹਿ ਨ ਸਾਕੈ ਜਾਲੇ। ਇਸ ਤੋਂ ਬਾਅਦ ਪਾਹਿ ਨ ਸਾਕੈ, ਪਾਹਿ ਨ ਸਾਕੈ ਜਾਲੇ। ਪਾਹਿ ਨ ਸਾਕੈ ਜਾਲੇ। ਗੁਰ ਕਾ ਪਾਹਿ ਨ ਸਾਕੈ, ਪਾਹਿ ਨ ਸਾਕੈ ਜਾਲੇ Gur Ka ਲੈ Gur Ka Bachan Basai Ji Naale। ਪਾਹਿ ਨ ਸਾਕੈ ਜਾਲੇ Gur Ka Bachan Basai Ji Naale। ਹੁਣ ਆਪਾਂ ਅੰਤਰਾ ਦੇਖਾਂਗੇ ਜੋ ਕਿ ਬਿਲਕੁਲ ਸੇਮ ਹੈ। ਇਸ ਨੂੰ ਹੌਲੀ ਹੌਲੀ ਆਪਾਂ ਗਾਇਨ ਕਰਦੇ ਹਾਂ। ਸਿਮਰੋ ਸਿਮਰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਾਸ ਸਾਸ ਸਮਾਲੇ, ਸਾਸ ਸਾਸ ਸਮਾਲੇ, ਸਾਸ ਸਾਸ ਸਮਾਲੇ ਰੇ Gur Ka, ਸਾਸ ਸਾਸ ਸਮਾਲੇ Gur Ka Bachan Basai Ji Naale। ਸਾਸ ਸਾਸ ਸਮਾਲੇ Gur Ka Bachan Basai Ji Naale। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।